ਜਿਵੇਂ ਹੀ ਸਿਮਰਨ ਘਰ ਵਾਪਸ ਆਈ, ਰੇਣੂ ਤੇ ਹਰਨੇਕ ਦੇ ਚਿਹਰੇ ਵੇਖ ਕੇ ਉਹ ਚੌਂਕ ਗਈ। ਦੋਨਾਂ ਦੇ ਚਿਹਰੇ ਤੇ ਗੁੱਸਾ ਸਾਫ਼-ਸਾਫ਼ ਦਿਖ ਰਿਹਾ ਸੀ। ਆਂਢੀ ਗੁਆਂਢੀ ਵੀ ਹੈਰਾਨੀ ਨਾਲ ਸਿਮਰਨ ਵੱਲ ਵੇਖ ਰਹੇ ਸੀ। ਉਸ ਦੀ ਸੱਸ ਸੁਨੀਤਾ ਜੀ ਵੀ ਕਿਤੇ ਨਜ਼ਰ ਨਹੀਂ ਸੀ ਆ ਰਹੀ। ਇਸ ਤੋਂ ਪਹਿਲਾਂ ਕਿ ਸਿਮਰਨ ਕੁਝ ਪੁੱਛਦੀ, ਅਚਾਨਕ ਉਸ ਦੀ ਨਣਦ ਰੇਣੂ ਬੋਲ ਪਈ, ਵਾਹ ਭਾਬੀ, ਘੁੰਮ ਕੇ ਆ ਗਈ ਤੂੰ? ਇੰਨਾ ਹੀ ਮੋਹ ਸੀ ਪੇਕਿਆਂ ਦਾ ਤਾਂ ਉੱਥੇ ਹੀ ਰਹਿ ਜਾਂਦੀ। ਸੋਚਿਆ ਵੀ ਨਹੀਂ ਕਿ ਇੱਕ ਬਜ਼ੁਰਗ ਸੱਸ ਨੂੰ ਇਕੱਲੇ ਛੱਡ ਕੇ ਜਾਣਾ ਕਿੰਨਾ ਬੜਾ ਜੋਖਿਮ ਭਰਿਆ ਹੋ ਸਕਦਾ ਹੈ। ਜਦ ਮੈਂ ਮਨ੍ਹਾ ਕੀਤਾ ਸੀ ਪੇਕੇ ਜਾਣ ਤੋਂ ਤਾਂ ਤੂੰ ਕਿਉਂ ਗਈ? ਮੇਰੀ ਮੰਮੀ ਦੀ ਤਬੀਅਤ ਨਾਲੋਂ ਜ਼ਿਆਦਾ ਜ਼ਰੂਰੀ ਕੀ ਸੀ ਉੱਥੇ? ਜੇ ਇੰਨਾ ਹੀ ਚਾਅ ਸੀ ਉੱਥੇ ਰਹਿਣ ਦਾ ਤਾਂ ਫਿਰ ਵਿਆਹ ਕਿਉਂ ਕਰਵਾਇਆ? ਹਰਨੇਕ ਨੇ ਵੀ ਆਪਣਾ ਗੁੱਸਾ ਝਾੜਿਆ। ਸ਼ੁਕਰ ਮਨਾ ਕਿ ਮੈਂ ਟਾਈਮ ਤੇ ਘਰ ਆ ਗਿਆ। ਦਰਵਾਜ਼ਾ ਨਹੀਂ ਖੁੱਲ੍ਹਿਆ ਤਾਂ ਗਵਾਂਢੀਆਂ ਦੀ ਮਦਦ ਨਾਲ ਦਰਵਾਜ਼ਾ ਤੜਵਾਉਣਾ ਪਿਆ। ਮੰਮੀ ਬੇਹੋਸ਼ ਪਏ ਸੀ। ਨੂੰਹ ਭਲਾ ਕਦੋਂ ਸੱਸ ਦੀ ਸਗੀ ਹੋਈ ਐ? ਜੇ ਮੰਮੀ ਨੂੰ ਕੁਝ ਹੋ ਜਾਂਦਾ ਤਾਂ ਮੈਂ ਤੈਨੂੰ ਕਦੇ ਮਾਫ਼ ਨਾ ਕਰਦਾ, ਹਰਨੇਕ ਨੇ ਤਿੱਖੀ ਆਵਾਜ਼ ਵਿੱਚ ਕਿਹਾ। ਇਹ ਸੁਣ ਕੇ ਸਿਮਰਨ ਘਬਰਾ ਗਈ ਤੇ ਸਿੱਧਾ ਸੱਸ ਦੇ ਕਮਰੇ ਵੱਲ ਨੂੰ ਭੱਜੀ। ਕੀ ਹੋਇਆ ਮੰਮੀ ਜੀ ਨੂੰ? ਜਦੋਂ ਮੈਂ ਗਈ ਸੀ ਉਦੋਂ ਤਾਂ ਬਿਲਕੁਲ ਠੀਕ ਸੀ, ਸਿਮਰਨ ਨੇ ਚਿੰਤਾ ਜਤਾਉਂਦੇ ਹੋਏ ਪੁੱਛਿਆ। ਹੁਣ ਦਿਖਾਵਾ ਕਰ ਰਹੀ ਹੈ, ਜਿਵੇਂ ਬਹੁਤ ਫਿਕਰ ਹੈ ਸਾਡੀ ਮੰਮੀ ਦੀ, ਰੇਣੂ ਬੋਲੀ। ਹਰਨੇਕ ਨੇ ਸਿਮਰਨ ਨੂੰ ਧੱਕਾ ਦੇ ਕੇ ਕਿਹਾ, ਬਾਹਰ ਨਿਕਲ ਇਸ ਘਰ ਤੋਂ, ਹੁਣ ਤੇਰੀ ਇੱਥੇ ਕੋਈ ਜ਼ਰੂਰਤ ਨਹੀਂ। ਘੱਟੋ ਘੱਟ ਮੰਮੀ ਨੂੰ ਦੇਖ ਤਾਂ ਲੈਣ ਦਿਓ, ਸਿਮਰਨ ਗਿੜਗੜਾਉਣ ਲੱਗੀ। ਜ਼ਰੂਰਤ ਨਹੀਂ ਹੈ ਤੇਰੀ, ਜੇ ਇੰਨੀ ਪਰਵਾਹ ਸੀ ਤਾਂ ਜਾਂਦੀ ਹੀ ਕਿਉਂ? ਹਰਨੇਕ ਨੇ ਕਿਹਾ। ਆਖਿਰ ਦਿਖਾ ਹੀ ਦਿੱਤਾ ਨਾ ਅਸਲੀ ਰੰਗ, ਬੜੀ ਸੇਵਾ ਕਰਦੀ ਐ ਤੂੰ ਮੰਮੀ ਦੀ, ਰੇਣੂ ਬੋਲੀ। ਉਸੇ ਵਕਤ ਪੜੋਸ ਵਿੱਚ ਰਹਿਣ ਵਾਲੀ ਸ਼ਰਮਾ ਆਂਟੀ ਆਈ ਤੇ ਬੋਲੀ, ਕੀ ਕਰ ਰਹੇ ਹੋ ਤੁਸੀਂ? ਸਿਮਰਨ ਨੂੰ ਅੰਦਰ ਤਾਂ ਜਾਣ ਦਿਓ। ਕਿਉਂ ਜਾਣ ਦਈਏ ਅੰਦਰ ਆਂਟੀ? ਤੁਹਾਨੂੰ ਨਹੀਂ ਦਿਖ ਰਹੀ ਮੰਮੀ ਦੀ ਹਾਲਤ? ਪੈਰ ਤੇ ਪਲਸਤਰ ਚੜ੍ਹਿਆ ਤੇ ਉਹ ਬੇਹੋਸ਼ ਨੇ। ਇਹ ਸਭ ਇਹਦੀ ਵਜ੍ਹਾ ਨਾਲ ਹੀ ਹੋਇਆ। ਪੇਕਾ ਘਰ ਇੰਨਾ ਪਿਆਰਾ ਹੈ ਤਾਂ ਉੱਥੇ ਹੀ ਰਹਿ ਲਵੇ। ਸਿਮਰਨ ਚੁੱਪ ਹੋ ਗਈ। ਮੁਹੱਲੇ ਵਾਲੇ ਜੋ ਤਮਾਸ਼ਾ ਦੇਖ ਰਹੇ ਸੀ ਉਹ ਵੀ ਸ਼ਾਂਤ ਹੋ ਗਏ। ਪਰ ਇਹ ਸਭ ਦੇਖ ਰਹੇ ਸਿਮਰਨ ਦੇ ਦੋਨੋਂ ਬੱਚੇ, ਸੱਤ ਸਾਲ ਦਾ ਦੀਪੂ ਤੇ ਪੰਜ ਸਾਲ ਦੀ ਪਿੰਕੀ, ਫੁੱਟ-ਫੁੱਟ ਕੇ ਰੋ ਪਏ। ਸਿਮਰਨ ਬੱਚਿਆਂ ਨੂੰ ਲੈ ਕੇ ਆਪਣੇ ਕਮਰੇ ਵੱਲ ਜਾਣ ਲੱਗੀ। ਉਸੇ ਵਕਤ ਰੇਣੂ ਫਿਰ ਗੁੱਸੇ ਵਿੱਚ ਬੋਲੀ, ਕਿੱਥੇ ਜਾ ਰਹੀ ਹੈ ਮਹਾਰਾਣੀ? ਹਰਨੇਕ ਨੇ ਵੀ ਕਿਹਾ, ਨਿਕਲ ਇੱਥੋਂ। ਸਿਮਰਨ ਰੁਕ ਗਈ ਤੇ ਪੂਰੀ ਹਿੰਮਤ ਦੇ ਨਾਲ ਬੋਲੀ, ਨਹੀਂ ਜਾਊਂਗੀ, ਇਹ ਮੇਰਾ ਵੀ ਘਰ ਹੈ। ਦਸ ਸਾਲ ਦਿੱਤੇ ਨੇ ਮੈਂ ਇਸ ਘਰ ਨੂੰ। ਤੁਸੀਂ ਤਾਂ ਇੱਕ ਗਲਤੀ ਕਰਨ ਤੇ ਸਭ ਕੁਝ ਹੀ ਭੁਲਾ ਦਿੱਤਾ, ਤੇ ਉਹ ਵੀ ਉਹ ਗਲਤੀ ਜੋ ਮੈਂ ਕੀਤੀ ਹੀ ਨਹੀਂ। ਮੰਮੀ ਜੀ ਨੂੰ ਹੋਸ਼ ਵਿੱਚ ਆਉਣ ਦਿਓ, ਫਿਰ ਗੱਲ ਕਰਦੇ ਹਾਂ, ਕਹਿ ਕੇ ਉਹ ਉੱਥੇ ਹੀ ਖੜ੍ਹੀ ਰਹੀ। ਹੌਲੀ-ਹੌਲੀ ਸਾਰੇ ਗਵਾਂਢੀ ਉੱਥੋਂ ਚਲੇ ਗਏ। ਹਰਨੇਕ ਸੋਫੇ ਤੇ ਸਿਰ ਫੜ ਕੇ ਬੈਠ ਗਿਆ।
ਰੇਣੂ ਵੀ ਚੁੱਪ ਹੋ ਗਈ। ਸੱਚਾਈ ਇਹ ਸੀ ਕਿ ਕੁਝ ਦਿਨਾਂ ਤੋਂ ਸਿਮਰਨ ਦੀ ਮਾਂ ਦੀ ਤਬੀਅਤ ਠੀਕ ਨਹੀਂ ਸੀ। ਉਹ ਬਾਰ-ਬਾਰ ਸਿਮਰਨ ਨੂੰ ਬੁਲਾ ਰਹੀ ਸੀ, ਪਰ ਸਿਮਰਨ ਸੱਸ ਨੂੰ ਇਕੱਲੇ ਛੱਡ ਕੇ ਜਾਣ ਵਿੱਚ ਝਿਜਕ ਰਹੀ ਸੀ। ਜਦੋਂ ਅੱਜ ਫਿਰ ਮਾਂ ਦਾ ਫੋਨ ਆਇਆ ਤਾਂ ਸਿਮਰਨ ਨੇ ਹਰਨੇਕ ਤੋਂ ਉੱਥੇ ਜਾਣ ਲਈ ਪੁੱਛਿਆ, ਪਰ ਹਰਨੇਕ ਨੇ ਮਨ੍ਹਾ ਕਰ ਦਿੱਤਾ। ਉਦੋਂ ਸੁਨੀਤਾ ਜੀ ਨੇ ਖੁਦ ਕਿਹਾ, ਮੈਂ ਬਿਮਾਰ ਨਹੀਂ ਹਾਂ, ਦੋ ਤਿੰਨ ਘੰਟੇ ਵਿੱਚ ਜਾ ਕੇ ਆ ਜਾਊਗੀ ਤਾਂ ਕਿਹੜਾ ਪਹਾੜ ਟੁੱਟ ਜਾਵੇਗਾ। ਬੇਵਜ੍ਹਾ ਮੇਰੇ ਨਾਮ ਤੇ ਨਾ ਰੋਕੋ ਇਹਨੂੰ। ਹਰਨੇਕ ਚੁੱਪ ਹੋ ਗਿਆ। ਉਸਦੇ ਆਫਿਸ ਜਾਂਦੇ ਹੀ ਸਿਮਰਨ ਦੋਨੋਂ ਬੱਚਿਆਂ ਨੂੰ ਲੈ ਕੇ ਪੇਕੇ ਚਲੀ ਗਈ। ਸੁਨੀਤਾ ਜੀ ਛੱਤ ਤੇ ਸੀ। ਉਸੇ ਵਕਤ ਰੇਣੂ ਆਈ ਤੇ ਬੈਲ ਵਜਾਉਣ ਲੱਗੀ। ਸੁਨੀਤਾ ਨੇ ਉੱਪਰ ਤੋਂ ਆਵਾਜ਼ ਵੀ ਦਿੱਤੀ, ਪਰ ਰੇਣੂ ਬੈਲ ਵਜਾਉਂਦੀ ਰਹੀ। ਛੇਤੀ ਨਾਲ ਪੌੜੀਆਂ ਉਤਰਦੇ ਵਕਤ ਸੁਨੀਤਾ ਜੀ ਦਾ ਪੈਰ ਫਿਸਲ ਗਿਆ ਤੇ ਉਹ ਡਿੱਗ ਪਈ। ਸਿਰ ਵੀ ਦੀਵਾਰ ਨਾਲ ਟਕਰਾ ਗਿਆ। ਜਦੋਂ ਕਾਫੀ ਦੇਰ ਅੰਦਰ ਕੋਈ ਹਿਲਜੁਲ ਨਾ ਹੋਈ ਤਾਂ ਰੇਣੂ ਘਬਰਾ ਗਈ ਤੇ ਹਰਨੇਕ ਨੂੰ ਫੋਨ ਕਰ ਦਿੱਤਾ। ਫਿਰ ਗੁਆਂਢੀਆਂ ਨਾਲ ਮਿਲ ਕੇ ਦਰਵਾਜ਼ਾ ਤੋੜਿਆ ਤੇ ਉਸ ਨੂੰ ਹਸਪਤਾਲ ਲੈ ਗਏ। ਤੇ ਹੁਣ ਕੁਝ ਦੇਰ ਬਾਅਦ ਰੇਣੂ ਦੌੜਦੀ ਹੋਈ ਆਈ, ਵੀਰੇ, ਮੰਮੀ ਨੂੰ ਹੋਸ਼ ਆ ਗਿਆ। ਹਰਨੇਕ ਤੇ ਸਿਮਰਨ ਦੋਨੋਂ ਭੱਜਦੇ ਹੋਏ ਕਮਰੇ ਵਿੱਚ ਪਹੁੰਚੇ। ਸਿਮਰਨ ਵੀ ਪਿੱਛੇ-ਪਿੱਛੇ ਚੱਲ ਪਈ। ਸੁਨੀਤਾ ਸਿਮਰਨ ਨੂੰ ਦੇਖਦੇ ਹੀ ਬੋਲੀ, ਸਿਮਰਨ ਤੂੰ ਆ ਗਈ, ਮੇਰੇ ਕੋਲ ਬੈਠ ਜਾ। ਰੇਣੂ ਫਿਰ ਬੋਲੀ, ਮੰਮੀ ਤੁਹਾਨੂੰ ਦਿਖਾਈ ਨਹੀਂ ਦੇ ਰਿਹਾ, ਜਿਸ ਦੇ ਕਾਰਨ ਇਹ ਸਭ ਹੋਇਆ, ਤੁਸੀਂ ਉਸ ਨੂੰ ਹੀ ਆਪਣੇ ਕੋਲ ਬਿਠਾ ਰਹੇ ਹੋ। ਸੁਨੀਤਾ ਸਭ ਸਮਝ ਗਈ ਸੀ ਕਿ ਸਿਮਰਨ ਨੂੰ ਬਹੁਤ ਕੁਝ ਸੁਣਨਾ ਪਿਆ ਹੋਵੇਗਾ। ਉਹਨਾਂ ਨੇ ਸਿਮਰਨ ਦਾ ਹੱਥ ਫੜ ਕੇ ਕਿਹਾ, ਸਿਮਰਨ ਮੇਰੇ ਕੋਲ ਬੈਠ ਜਾ ਤਾਂ ਕਿ ਮੈਨੂੰ ਤਸੱਲੀ ਹੋ ਜਾਵੇ। ਹਰਨੇਕ ਨੇ ਗੁੱਸੇ ਵਿੱਚ ਕਿਹਾ, ਮੰਮੀ ਅਸੀਂ ਹੈਗੇ ਆ ਨਾ ਤੁਹਾਡੇ ਕੋਲ ਤੁਹਾਡੀ ਦੇਖਭਾਲ ਕਰਨ ਦੇ ਲਈ, ਫਿਰ ਇਸ ਨੂੰ ਬਿਠਾਉਣ ਦੀ ਕੀ ਜ਼ਰੂਰਤ ਹੈ? ਰੇਣੂ ਵੀ ਬੋਲੀ, ਮੈਂ ਹੈਗੀ ਹਾਂ ਤੁਹਾਡੀ ਸੇਵਾ ਕਰਨ ਲਈ, ਭਾਬੀ ਨੂੰ ਰਸੋਈ ਵਿੱਚ ਬਹੁਤ ਕੰਮ ਨੇ। ਸੁਨੀਤਾ ਜੀ ਮੁਸਕਰਾਈ, ਤੂੰ ਮੇਰੀ ਸੇਵਾ ਕਰੇਂਗੀ ਜਾਂ ਫਿਰ ਮੇਰੇ ਲਈ ਖਿਚੜੀ ਬਣਾ ਕੇ ਲਿਆ? ਰੇਣੂ ਨੇ ਨਜ਼ਰਾਂ ਥੱਲੇ ਕਰ ਲਈਆਂ। ਹਰਨੇਕ ਨੂੰ ਵੀ ਨਾਲ ਲੈ ਜਾ, ਉਹ ਦੱਸ ਦੇਵੇਗਾ ਤੈਨੂੰ ਕਿਹੜੀ ਚੀਜ਼ ਕਿੱਥੇ ਪਈ ਹੈ। ਮੈਨੂੰ ਕੀ ਪਤਾ ਰਸੋਈ ਦਾ ਸਮਾਨ ਕਿੱਥੇ ਪਿਆ? ਹਰਨੇਕ ਵੀ ਇੱਕਦਮ ਬੋਲ ਪਿਆ। ਸੁਨੀਤਾ ਜੀ ਦਾ ਚਿਹਰਾ ਗੰਭੀਰ ਹੋ ਗਿਆ। ਉਹਨਾਂ ਨੇ ਕਿਹਾ, ਜਿਨ੍ਹਾਂ ਨੂੰ ਆਪਣੇ ਘਰ ਦਾ ਸਮਾਨ ਨਹੀਂ ਪਤਾ, ਉਹ ਮੇਰੀ ਦੇਖਭਾਲ ਕੀ ਕਰਨਗੇ? ਤੁਸੀਂ ਭਲਾ ਸਿਮਰਨ ਤੇ ਇਲਜ਼ਾਮ ਕਿਵੇਂ ਲਗਾ ਸਕਦੇ ਹੋ? ਮੇਰੇ ਆਪਣੇ ਸਗੇ ਪੁੱਤ ਧੀ ਮੇਰੀ ਦੇਖਭਾਲ ਨਹੀਂ ਕਰ ਸਕਦੇ, ਤੇ ਮੇਰੀ ਬਹੂ ਜਿਸ ਨੇ ਪਿਛਲੇ ਦਸ ਸਾਲਾਂ ਵਿੱਚ ਕਦੇ ਕੋਈ ਕਮੀ ਨਹੀਂ ਰੱਖੀ। ਗਲਤੀ ਉਸ ਇਨਸਾਨ ਦੀ ਹੈ ਜੋ ਲਗਾਤਾਰ ਦਰਵਾਜ਼ੇ ਦੀ ਘੰਟੀ ਵਜਾਉਂਦਾ ਰਿਹਾ। ਹੁਣ ਮੇਰੀ ਨੂੰਹ ਨੂੰ ਕੋਈ ਕੁਝ ਨਹੀਂ ਕਹੂਗਾ। ਇਹ ਸੁਣਦੇ ਹੀ ਹਰਨੇਕ ਚੁੱਪ ਹੋ ਗਿਆ। ਸਿਮਰਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਸੁਨੀਤਾ ਜੀ ਦੇ ਗਲੇ ਲੱਗ ਕੇ ਫੁੱਟ-ਫੁੱਟ ਕੇ ਰੋਣ ਲੱਗੀ। ਰੇਣੂ ਸਿਰ ਝੁਕਾ ਕੇ ਖੜ੍ਹੀ ਰਹੀ ਤੇ ਅੰਦਰ ਹੀ ਅੰਦਰ ਉਸ ਪਲ ਨੂੰ ਯਾਦ ਕਰ ਰਹੀ ਸੀ ਜਦੋਂ ਉਸ ਦੀ ਬੈਲ ਵਜਾਉਣ ਦੀ ਜ਼ਿੱਦ ਨਾਲ ਇਹ ਸਭ ਹੋਇਆ।
ਕਹਾਣੀ ਪਸੰਦ ਆਈ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।